ਚੌਥੇ ਦਿਨ ਦੀ ਕੈਂਪ ਦੀ ਸ਼ੁਰੂਆਤ ਤੋਂ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਪਹੁੰਚੇ ਤੇ ਦੇਖ ਸਕਦੇ ਹੋ ਕਿ ਸਾਡੇ ਪਹੁੰਚਣ ਤੋਂ ਪਹਿਲਾਂ ਕਾਫੀ ਪੇਸ਼ੈਂਟ ਇੱਥੇ ਆਏ ਹੋਏ ਸੀਗੇ, ਬਹੁਤ ਮਾਣ ਸਤਿਕਾਰ ਮਿਲਿਆ। ਹਰ ਵਾਰ ਦੀ ਤਰ੍ਹਾਂ ਪਹਿਲਾਂ ਗੁਰਦੁਆਰਾ ਸਾਹਿਬ ਜਾ ਕੇ ਨਮਸਕਾਰ ਕੀਤੀ ਕਿ ਹੇ ਪਰਮਾਤਮਾ, ਜੋ ਵੀ ਪੇਸ਼ੈਂਟ ਆਏ ਨੇ ਸਭ ਠੀਕ ਹੋ ਕੇ ਜਾਣ। ਸਾਡੇ ਪਹੁੰਚਣ ਤੋਂ ਪਹਿਲਾਂ ਕਾਫੀ ਪੇਸ਼ੈਂਟ ਵੇਟ ਕਰਦੇ ਸੀਗੇ। ਲੇਡੀ ਸਟਾਫ ਅਸੀਂ ਨਾਲ ਲੈ ਕੇ ਗਏ ਸੀ, ਕਿਉਂਕਿ ਲੇਡੀ ਦੇ ਮਸਾਜ ਵਗੈਰਾ ਕਰਨ ਵਾਸਤੇ ਲੇਡੀ ਸਟਾਫ ਦੀ ਲੋੜ ਪੈਂਦੀ ਹੈ। ਤੇ ਡਾਕਟਰ ਸਾਹਿਬ ਨੇ ਰਿਪੋਰਟਾਂ ਵਗੈਰਾ ਦੇਖੀਆਂ, ਰਿਪੋਰਟਾਂ ਵਗੈਰਾ ਦੇਖ ਕੇ ਆਪਣਾ ਟਰੀਟਮੈਂਟ ਕਰਨਾ ਸ਼ੁਰੂ ਕੀਤਾ। ਡਾਕਟਰ ਸਾਹਿਬ ਹੱਥੀਂ ਇਲਾਜ ਥੋੜ੍ਹਾ ਜਿਹਾ ਜ਼ਿਆਦਾ ਕਰਦੇ ਨੇ ਤੇ ਦੇਖ ਸਕਦੇ ਕਿ ਆਪਣੇ ਹੱਥੀਂ ਮਸਾਜ ਵਗੈਰਾ ਕੀਤੀ ਡਾਕਟਰ ਸਾਹਿਬ ਨੇ। ਇਸ ਵਾਰ ਅਸੀਂ ਮੈਡੀਸਨ ਦੇ ਨਾਲ ਨਾਲ ਆਪਣੇ ਲੈਬੋਰਟਰੀ ਦਾ ਸਮਾਨ ਵੀ ਨਾਲ ਲੈ ਕੇ ਗਏ ਸੀਗੇ, ਕਿਉਂਕਿ ਕਾਫੀ ਮਰੀਜ਼ਾਂ ਨੂੰ ਉੱਥੇ ਜੋ ਟੈਸਟ ਵਗੈਰਾ ਕਰਵਾਉਣ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀਗੀ। ਉਹ ਇਸ ਵਾਰੀ ਇਸ ਵਾਰ ਅਸੀਂ ਆਪਣੇ ਨਾਲ ਲੈਬੋਰਟਰੀ ਦਾ ਸਮਾਨ ਲੈ ਕੇ ਗਏ ਸੀਗੇ। ਉਸ ਤੋਂ ਬਾਅਦ ਵਿੱਚ ਡਾਕਟਰ ਸਾਹਿਬ ਨੇ ਕਾਫੀ ਪੇਸ਼ੈਂਟ ਦੇਖੇ ਅਤੇ ਥੋੜ੍ਹਾ ਜਿਹਾ ਆਪਾਂ ਨੂੰ ਵੀ ਮੌਕਾ ਮਿਲਿਆ ਮਰੀਜ਼ਾਂ ਦੀ ਮਸਾਜ ਵਗੈਰਾ ਕਰਨ ਦਾ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਸਾਡੀ ਸਾਰੀ ਟੀਮ ਆ ਜੋ ਉੱਥੇ ਕੈਂਪ ਦੇ ਦੌਰਾਨ ਸੇਵਾ ਕਰਦੀ ਆ। ਉਸ ਤੋਂ ਬਾਅਦ ਦੇ ਵਿੱਚ ਅਸੀਂ ਆਪਣਾ ਸਮਾਨ ਵਗੈਰਾ ਪੈਕ ਕੀਤਾ ਅਤੇ ਘਰ ਨੂੰ ਚਾਲੇ ਪਾ ਤੇ।